ਆਹ ਦੇਖ, ਤੇਰੇ ਕੈਮਰੇ ਤੱਕ ਹੀ ਆ ਜੂਗੀ ਧਾਰ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਠੂਲੀਵਾਲ, ਤਹਿਸੀਲ ਤੇ ਜ਼ਿਲ੍ਹਾ ਬਾਈ ਹੋਰਾਂ ਦਾ ਬਰਨਾਲਾ। ਦੋ ਦੰਦ ਚਾਰ ਦੰਦ ਵੀ ਦਿਖਾਵਾਂਗੇ ਤੇ ਵੀਹ ਬਾਈ ਕਿਲੋ ਤਿਆਰ ਦੁੱਧ ਵਾਲੀ ਬੈੜ ਵੀ ਦਿਖਾਵਾਂਗੇ ਤੇ ਦੋ ਤੁਹਾਨੂੰ ਗਾਵਾਂ ਦਿਖਾ ਦਾਂਗੇ ਸੱਜਣੋ ਬੌਲੇ ਚ, H F, H F cross ਤੇ ਜਰਸੀ। ਐ ਮੰਨ ਲਓ ਵੀ ਤੁਹਾਨੂੰ ਸਾਰੇ ਨਸਲ ਦੀਆਂ ਗਾਵਾਂ ਹੀ ਦਿਖਾ ਦਾਂਗੇ। ਬਾਈ ਕੋਲੇ ਵੀਡੀਓ ਦੂਜੀ ਆ, ਇੱਕ ਵੀਡੀਓ ਬਾਈ ਕੋਲੋਂ ਪਹਿਲਾਂ ਬਣਾਈ ਆ। ਕੰਮ ਹੈਗਾ ਵਪਾਰ ਦਾ ਤੇ ਕੰਮ ਬਾਈ ਦਾ ਹੈਗਾ ਸੱਜਣੋ ਸਾਫ ਸੁਥਰਾ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ। ਰੇਟ ਆ ਜਿਹੜਾ, ਰੇਟ ਵੀ ਵੀਡੀਓ 'ਚ ਹੀ ਕਰਾ ਦਾਂਗੇ। ਹੋਰ ਕੀ ਹਾਲ ਆ ਜੀ?
ਪੂਰੇ ਵਧੀਆ ਜੀ, ਪੂਰੀ ਵਧੀਆ ਜੀ।
ਚੜ੍ਹਦੀ ਕਲਾ। ਮੰਤਰੀ ਬਣਿਆ ਫਿਰਦਾ ਨਾ ਜਮਾ। ਉਹ ਗਾਣੇ 'ਚ ਨਹੀਂ ਕਹਿੰਦਾ ਮੂਸੇ ਵਾਲਾ, ਕਹਿੰਦਾ ਵੋਟਾਂ ਵਿੱਚ ਖੜਾ ਹੋਊਗਾ ਨਾ ਚਿੱਟੇ ਕੋਟ। ਵੋਟਾਂ ਦੀ ਸਕੀਮ ਤਾਂ ਨਹੀਂ?
ਨਾ ਨਾ, ਵੋਟਾਂ ਦੀ ਤਾਂ ਕਾਹਨੂੰ ਆਪਣੀ।
ਠੀਕ ਆ ਗੱਲ। ਮਾਂ ਵਪਾਰੀ ਚਿੱਟੇ ਘੱਟ ਹੀ ਪਾਉਂਦੇ ਹੁੰਦੇ ਆ, ਉਹ ਲਿਬੜਦੇ ਲੋਬੜਦੇ ਰਹਿੰਦੇ ਆ।
ਚਲੋ ਕੋਈ ਨਹੀਂ, ਇਧਰੋਂ ਹੀ ਕਰ ਲੈਂਦੇ ਹਾਂ ਜੀ।
ਕਿਹੜੇ ਬੰਨੇ ਕਰੀਏ ਸ਼ੁਰੂ ਫਿਰ? ਆਹ ਬੈਠ ਤੋਂ ਕਰ ਲਈਏ।
ਕਰ ਲਓ ਜੀ।
ਆ ਜਾ ਗਰੀ, ਲਿਆ ਨੇੜੇ ਜੇ ਕੈਮਰਾ, ਇਹਦੇ ਅਡਰ ਤੇ ਮਾਰ ਪਹਿਲਾਂ, ਕਿਉਂਕਿ ਅਡਰ ਤੇ ਸਭ ਤੋਂ ਪਹਿਲਾਂ ਆਪਾਂ ਤਾਂ ਦਿਖਾਉਂਦੇ ਹੁੰਦੇ ਆ ਸੱਜਣੋ, ਕਿਉਂਕਿ ਜਿਹੜਾ ਮੇਨ ਪੁਆਇੰਟ ਆ ਨਾ ਪਸ਼ੂ ਦਾ, ਵੀ ਮੇਰੇ ਹਿਸਾਬ ਨਾਲ ਉਹ ਥਣ ਤੇ ਲੇਵਾ ਹੀ ਹੁੰਦਾ ਸਭ ਤੋਂ ਮੇਨ ਆ ਜਿਹੜਾ, ਜਿੱਥੋਂ ਉਹਨੇ ਦੁੱਧ ਕੱਢਣਾ। ਤੇ ਬਾਡੀ ਆ ਜਿਹੜੀ ਉਹ ਰਹਿ ਜਾਂਦੀ ਆ, ਦੋ ਨੰਬਰ ਤੇ ਆ ਜਾਂਦਾ ਕੰਮ, ਦੂਜੇ ਨੰਬਰ ਤੇ ਬਾਡੀ ਆ ਜਾਂਦਾ। ਬਾਡੀ ਕਰੈਕਟਰ ਕਿੱਦਾਂ ਦੇ ਰੱਖਦਾ ਪਸ਼ੂ। ਇਹਦਾ ਸੂਆ ਕਿਹੜਾ ਬਾਈ?
ਸੂਆ ਪਹਿਲਾ ਹੈ।
ਧੋਰ ਖੋਲ ਕੇ। ਸੂਆ ਪਹਿਲਾ, ਦੰਦ ਤਾਂ ਨਹੀਂ ਦੇਖੇ ਦੇ?
ਨਹੀਂ, ਦੰਦ ਦੇਖੇ ਨਹੀਂ ਹੈਗੇ।
ਠੀਕ ਹੈ ਗੱਲ। ਸੂਆ ਪਹਿਲਾ, ਬੱਚਾ ਕੀ ਆ ਨਾਲ ਬਾਈ?
ਬੱਚਾ ਬੱਸਾ ਇਹਦੇ ਮਗਰ।
ਨਾਲ ਇਹਦੇ ਆ ਗਿਆ ਸੱਜਣੋ ਬੱਚਾ। ਪਹਿਲਾ ਸੂਆ ਸੂਈ ਹੋਈ ਆ, ਲੰਬੀ ਲੰਬੀ ਵੀ ਫੁੱਲ ਆ ਬੱਚੀ ਤੇ ਉੱਤੋਂ ਬਿਲਕੁਲ ਸਟੇਟ ਆ ਗਈ ਤੇ ਅਡਰ ਰੱਖਦੀ ਆ ਬਿਲਕੁਲ ਫਿਕਸ। ਜਿੱਦਾਂ ਦਾ ਅਡਰ ਤੁਹਾਨੂੰ ਮੈਂ ਅਕਸਰ ਕਹਿਣਾ ਹੁੰਦਾ ਵੀ ਗਾਵਾਂ 'ਚ ਕਾਮਯਾਬ ਹੁੰਦਾ ਨਾ, ਅਡਰ ਵੱਛੀ ਨੂੰ ਉਦਾਂ ਦਾ ਲੱਗਿਆ। ਤੇ ਬਾਕੀ ਥਣ ਦਾ ਸਾਈਜ਼ ਆ ਜਿਹੜਾ, ਥਣ ਦਾ ਸਾਈਜ਼ ਰੱਖਦੀ ਆ ਹੱਥੀ ਚਵਾਈ ਵਾਲਾ, ਮੁੱਠੀ ਵਾਲਾ ਥਣ। ਜਿੱਦਾਂ ਆਪਾਂ ਕਹਿ ਲਈਏ ਮੱਝਾਂ ਨੂੰ ਲੱਗਿਆ ਹੁੰਦਾ, ਉਦਾਂ ਦਾ ਥਣ ਲੱਗਿਆ। ਚਵਾਈ ਦੀ ਕਿਵੇਂ ਆ ਬਾਈ?
ਚਵਾਈ ਦੀ ਪੂਰੀ ਓਕੇ ਜੀ, ਸੌ ਦੀ ਸੌ।
ਸੌ ਦੀ ਸੌ। ਆ ਤੋਰ ਮਾੜੀ ਜੀ ਗਾਂ ਨੂੰ, ਗਾਂ ਵਾਲੇ ਬੰਨੇ ਅਡਰ ਦਿਖਾ ਦੀ ਗਰੀ ਓਏ। ਤੋਰ ਦੇ, ਤੋਰ ਦੇ। ਕੈ ਕੁ ਦਿਨ ਦਾ ਸੂਆ ਇਹਦਾ ਬਾਈ?
ਇਹਨੂੰ ਹੋ ਗਿਆ ਅੱਜ ਤੀਜਾ ਦਿਨ ਆ ਸੂਈ ਨੂੰ।
ਕਿੰਨੀ ਕੁ ਬੌਲੀ ਹਾਜ਼ਰ ਹੋਊਗੀ ਹੁਣ?
ਬੌਲੀ ਇਹਦੇ ਕੋਲ ਹੈਗੀ ਆ ਹੁਣ ਮੰਨ ਕੇ ਚੱਲੋ ਪੰਦਰਾਂ ਕਿਲੋ ਠੰਡੀ ਕਰਕੇ।
ਪੰਦਰਾਂ ਕਿਲੋ ਪਾ ਦੂਗੀ ਵੀਹ ਕਿਲੋ?
ਹਾਂ, ਆਰਾਮ ਨਾਲ ਜੀ।
ਆ ਵੀਹ ਕਿਲੋ ਪਾਉਣਾ ਚਾਹੀਦਾ ਜਿਹੜੇ ਹਿਸਾਬ ਨਾਲ ਇਹਦਾ ਸਿਸਟਮ ਆ ਤੇ ਜਿਹੜੇ ਹਿਸਾਬ ਨਾਲ ਬੌਲੀ ਇਹਦੇ ਕੋਲੇ ਅੱਜ ਹਾਜ਼ਰ ਆ, ਕਿਉਂਕਿ ਜੇ ਇਹੀ ਬੈੜ ਸਰਦੀ 'ਚ ਹੁੰਦੀ ਤਾਂ ਸਰਦੀ 'ਚ ਇਹਦੇ ਕੋਲੇ ਅਠਾਰਾਂ ਸਤਾਰਾਂ ਕਿਲੋ ਬੌਲੀ ਆਉਣੀ ਸੀ, ਕਿਉਂਕਿ ਦੋ ਤਿੰਨ ਕਿਲੋ ਦਾ ਪਸ਼ੂ ਹੈ ਨਾ, ਥੋੜਾ ਗਰਮੀ ਗੁਰਮੀ ਕਰਕੇ ਬੱਟਾ ਪਾ ਜਾਂਦਾ।
ਹਾਂ,
ਬਾਕੀ ਉਦਾਂ ਜਾਤ ਨਸਲ ਦੀ ਸੋਹਣੀ ਆ ਤੇ ਸੁਭਾਅ ਦੀ ਠੰਡੀ ਆ।
ਪੂਰੀ ਠੰਡੀ ਹੈ ਜੀ।
ਇਧਰੋਂ ਦਿਖਾ ਦੇ ਕਰੀ, ਥਣ ਦਾ ਸਾਈਜ਼ ਦਿਖਾ ਦੇ ਗਾਂ ਵਾਲੇ ਬੰਨੇ, ਇਧਰਲੇ ਬੰਨੇ ਲਿਆ। ਤੇ ਚਵਾ ਦੀ ਮੋਟੀ ਆ ਪੂਰੀ ਗਰੀ ਓਏ, ਚਵਾ ਫੁੱਲ ਮੋਟਾ ਰੱਖਦੀ ਆ। ਇਹੀ ਗੱਲ ਨਹੀਂ ਪਹਿਲਣਾ ਇੱਥੋਂ ਕਰਾ ਦੇ, ਗਰਲੈਂਡੋ ਵਾਲਾ ਸਿਸਟਮ ਹੀ ਆ। ਪੈਸੇ ਇਹਦੇ ਕਿੰਨੇ ਕੁ ਲੈ ਲਾਂਗੇ ਆਪਾਂ ਫਿਰ?
ਪੈਸੇ ਦੇਣ ਲੈਣ ਦੱਸਿਆ ਕਿ ਮੁੱਲ ਕਰੀਏ?
ਫਿਕਸ ਹੀ ਹੁੰਦਾ ਆਪਣਾ ਕੰਮ।
ਫਿਕਸ ਇਹਦਾ ਪਝੱਤਰ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਪਚੱਤਰ ਠੀਕ ਹੈ ਗੱਲ।
ਹਾਂ
ਤੇ ਰੇਟ ਬਾਕੀ ਬਾਈ ਦੇ ਜਾਇਜ਼ ਨੇ, ਬਾਕੀ ਤੁਹਾਡੇ ਕਮੈਂਟ ਵੀ ਮੈਨੂੰ ਚਾਹੀਦੇ ਨੇ ਵੀ ਰੇਟ ਤੁਹਾਨੂੰ ਇਹ ਕਿਵੇਂ ਲੱਗਦਾ। ਮੇਰੇ ਕਾਗਜ਼ਾਂ ਦੇ ਜਾਇਜ਼ ਰੇਟ ਆ ਪਚੱਤਰ ਚੋਂ ਬਾਈ ਕਹਿੰਦਾ ਮਾਨਤਾਨ ਕਰਦਾ, ਕਿਉਂਕਿ ਕੱਦ ਕਾਠ ਵਾਲੀ ਆ ਤੇ ਬਾਕੀ ਅਡਰ ਦੀ ਜੜ ਵਾਲੀ ਮਜ਼ਬੂਤ ਰੱਖਦੀ ਆ।
ਹਾਂ,
ਬਣਨ ਵਾਲੀ ਵੱਛੀ ਅਗਲੇ ਸੀਜ਼ਨ ਘਟਣ ਵਾਲੀ ਨਹੀਂ ਹੈਗੀ, ਪਿੱਛੇ ਮੁੜਨ ਵਾਲੀ ਇਹ ਨਹੀਂ ਹੈਗੀ, ਗਾਂਹ ਜਾਣ ਵਾਲੀ ਆ, ਵਾਧੇ ਵਾਲੀ ਚੀਜ਼ ਆ।
ਪੂਰੀ ਵਧੀਆ ਜੀ, ਘਟਣ ਵਾਲੀ ਨਹੀਂ ਹੈਗੀ। ਹਾਂ,
ਤੇ ਹੁਣ ਗੈਰੀ ਮਾਰਦੇ ਦੋ ਨੰਬਰ ਵਾਲੀ ਤੇ ਓਏ, ਇਹਦਾ ਟਰੱਕ ਜੱਡੀ ਇਹ ਆ।
ਜਿਹੜੇ ਹਿਸਾਬ ਨਾਲ ਇਹਦਾ ਕੱਦ ਕਾਠ ਆ, ਉਹ ਹਿਸਾਬ ਨਾਲ ਇਹਦਾ ਨਾ ਲੈਗ ਸਕੋਰ ਬੜਾ ਮਜ਼ਬੂਤ ਆ। ਨਹੀਂ ਉੱਚੀਆਂ ਗਾਵਾਂ ਹੁੰਦੀਆਂ ਜਿਹੜੀਆਂ ਕੱਦ ਕਾਠ ਵਾਲੀਆਂ ਵੀ ਥੋੜੀਆਂ ਥੱਲਿਓਂ ਪੈਰਾਂ ਦੀਆਂ ਥੋੜੀਆਂ ਅੰਡ ਮੰਡ ਜੀਆਂ ਹੁੰਦੀਆਂ ਲੱਤਾਂ ਦੀਆਂ, ਪਰ ਉਹ ਸੀਨ ਨਹੀਂ ਹੈਗਾ। ਆਰਡਰ ਦੀ ਚੜਾਈ ਦੇਖ ਸਕਦੇ ਹੋ, ਇੱਥੋਂ ਗਿੱਠ ਵਾਂਗੂ ਚੜਾਈ ਆ ਤੇ ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ। ਤੇ ਬਾਕੀ ਹਲੇ ਜਿਵੇਂ ਜਿਵੇਂ ਦੁੱਧ ਤੇ ਚੱਲੂ ਆ ਚੀਜ਼ਾਂ ਭਰ ਜੂਗੀ ਸਾਰੀਆਂ। ਧੋਰ ਬਾਈ ਖੋਲ ਕੇ, ਸੂਆ ਕਿਹੜਾ ਦੱਸਿਆ ਇਹਦਾ?
ਸੂਆ ਦੂਜਾ ਜੀ ਇਹਦਾ।
ਇਹਦੇ ਨਾਲ ਬੱਚਾ ਕੀ ਆ ਜੀ?
ਇਹਦੇ ਮਗਰ ਬੱਸੀ ਆ।
ਆ ਇਹਦੇ ਨਾਲ ਗਹਿਰੀ ਬੱਚੀ ਆ ਓਏ, ਕਿਉਂਕਿ ਫਾਇਦਾ ਹੋ ਜਾਂਦਾ ਖਰੀਦਣ ਵਾਲੇ ਸੱਜਣ ਨੂੰ ਜਦੋਂ ਚਲੋ ਨਾਲ ਬੱਚਾ ਚੰਗਾ ਹੁੰਦਾ ਹਨਾ।
ਹੂੰ।
ਤੇ ਆ ਗਈ ਫੁੱਲ ਵਜਨ ਵਜੂਦ ਵਾਲੀ ਆ, ਉੱਤੋਂ ਚੜਾਈ ਵੀ ਫੁੱਲ ਆ ਤੇ ਮੱਝਾਂ ਨਾਲ ਦੀ ਬੋਡੀ ਆ ਬੈੜ ਦੀ, ਕਿਉਂਕਿ ਜਿਹੜੀ ਪਸ਼ੂ ਦੀ ਆਪਾਂ ਕਹਿ ਲੈਣਾ ਵੀ ਬੋਡੀ ਦਾ ਢਾਂਚਾ ਮਜ਼ਬੂਤ ਹੁੰਦਾ, ਜਾਨ ਚੰਗੀ ਹੁੰਦੀ ਆ, ਉਹ ਮਾੜੀ ਮੋਟੀ ਯਾਰ ਬਿਮਾਰੀ ਵੀ ਸਹਿਣ ਕਰ ਜਾਂਦਾ ਜਦੋਂ ਇਹ 'ਚ ਜਾਨ ਹੁੰਦੀ ਆ। ਲੰਬੀ ਵੀ ਫੁੱਲ ਆ ਤੇ ਉੱਤੋਂ ਵੀ ਸਟੇਟ ਆ ਤੇ ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ। ਤੇ ਬਾਕੀ ਜਿਹੜੀ ਆਰਡਰ ਦੀ ਸ਼ੇਪ ਆ, ਸ਼ੇਪ ਫੁੱਲ ਕਾਮਯਾਬ ਆ, ਕਿਉਂਕਿ ਇਹਦੇ 'ਚ ਨਾ ਤਾਂ ਮਸਟੈਟਸ ਹੁੰਦੀ ਆ ਤੇ ਲਮਕਮ ਆਰਡਰ ਨਹੀਂ ਹੈਗਾ, ਮੁੱਠੀ ਵਾਲਾ ਥਣ ਆ ਤੇ ਭੀੜ ਭੜੱਕੇ 'ਚ ਬੰਨਣ ਵਾਲੀਆਂ ਗਾਵਾਂ ਨੇ ਇਹ। ਜੇ ਕਿਸੇ ਸੱਜਣ ਨੇ ਡੈਰੀ 'ਚ ਵੀ ਰੱਖਣੀਆਂ ਨਾ, ਇਹ ਡੈਰੀ 'ਚ ਵੀ ਕਾਮਯਾਬ ਰਹਿਣਗੀਆਂ, ਕਿਉਂਕਿ ਟੁੱਟਵਾਂ ਨਹੀਂ ਹੈਗਾ ਆਰਡਰ ਇਹਨਾਂ ਦਾ।
ਠੰਡੀ ਸੀ ਲਈ ਵੀ ਪੂਰੀ ਹੈ ਜੀ।
ਸੁਭਾਅ ਦੀ ਇਹ ਵੀ ਠੰਡੀ ਆ। ਚੋਣ ਦੀ ਕਿਵੇਂ ਬਾਈ ਇਹ?
ਚੋਣ ਦੀ ਪੂਰੀ ਸੌ ਦੀ ਸੌ ਆ ਜੀ।
ਸੌ ਦੀ ਸੌ।
ਹਾਂ।
ਕਿ ਕਿੰਨੇ ਦਿਨ ਦੀ ਸੂਈ ਆ ਇਹ?
ਇਹਨੂੰ ਹੋ ਗਿਆ ਅੱਜ ਹਫ਼ਤੇ ਵਾਂਗ ਹੋ ਗਏ ਸੂਈ ਨੂੰ।
ਕਿੰਨੀ ਕੁ ਬੌਲੀ ਹਾਜ਼ਰ ਆ?
ਇਹਦੇ ਥੱਲੇ ਹੋਊਗਾ ਬਾਈ ਤੇਈ ਕਿਲੋ ਇਹ ਥੱਲੇ ਮੰਨ ਕੇ ਚੱਲੋ ਤੁਸੀਂ, ਵੱਧ ਭਾਵੇਂ ਹੋਵੇ, ਵੀਹ ਤੋਂ ਪਾਰ ਹੈਗਾ, ਵੀਹ ਤੋਂ ਪਲੱਸ ਹੈ।
ਵੀਹ ਤੋਂ ਵੀਹ ਤੋਂ ਪਲੱਸ ਹੈ। ਇਹਦੇ ਕਿੰਨੇ ਪੈਸੇ ਲੈ ਲਾਂਗੇ ਆਪਾਂ?
ਇਹਦਾ ਕਰ ਦਾਂਗੇ ਆਪਾਂ ਨੱਬੇ ਹਜ਼ਾਰ ਚ ਮਾਨਤਾਨ।
ਜੇ ਜੋੜਾ ਲੈ ਲਿਆ ਕਿਸੇ ਨੇ
ਜੋੜੇ ਚ ਵੱਧ ਕਰ ਦਾਂਗੇ ਜੀ, ਜੋੜੇ ਚ ਵੱਧ ਮਾਨਤਾਨ ਕਰ ਦਾਂਗੇ।
ਹੈ, ਜੋੜੇ 'ਚ ਵੱਧ ਹੋ ਜੂ।
ਹਾਂ
ਆ ਜੋੜੇ 'ਚ ਬਾਈ ਕਹਿੰਦਾ ਹੋਰ ਵੀ ਕਰ ਦਾਂਗੇ, ਕਿਉਂਕਿ ਐਦਾਂ ਹੁੰਦਾ ਵੀ ਪਸ਼ੂ ਇਕੱਠੇ ਲੰਘ ਜਾਂਦੇ ਆ ਹਨਾ।
ਹਾਂ,
ਜੇ ਕਿਸੇ ਸੱਜਣ ਨੇ ਜੋੜਾ ਲੈਣਾ, ਇਹ ਜੋੜਾ ਚੰਗਾ ਦੁੱਧ ਪਾ ਦੂਗਾ। ਐ ਮੰਨ ਲਓ ਵੀ ਪੰਤਾਲੀ ਛਿਆਲੀ ਲੀਟਰ ਮੋਟਾ ਹਿਸਾਬ ਮੰਨ ਲਓ ਤੁਸੀਂ ਜੋੜੇ ਜੋੜੇ ਦਾ ਪੰਤਾਲੀ ਛਿਆਲੀ ਦੇ ਆਸੇ-ਪਾਸੇ ਪਾ ਦੂਗਾ।
ਆਰਾਮ ਨਾਲ ਜੀ, ਆਰਾਮ ਨਾਲ।
ਤੇ ਹੁਣ ਕਹਿੰਦੀ ਚੱਲ ਪਾ ਇੱਧਰਲੇ ਬੰਨੇ, ਇਹ ਤੁਹਾਨੂੰ ਦਿਖਾ ਦਿੰਦੇ ਆ, ਕ੍ਰੋਸ ਅੰਗ 'ਚ ਪੈਂਦੀ ਆ, ਜਰਸੀ ਆ ਗਈ।
ਜਰਸੀ ਕ੍ਰਾਸ ਆ ਗਈ ਜੀ। ਹਾਂ
ਜ਼ਿਆਦਾ ਇਹ 'ਚ ਐ ਮੰਨ ਲਾ ਵੀ ਜ਼ਿਆਦਾ ਜਰਸੀ ਵਾਲਾ ਪੱਖ ਆ ਗਿਆ। ਜੇ ਗੱਲ ਕਰ ਲਈਏ ਤਕਰੀਬਨ ਤਕਰੀਬਨ ਪਚਾਸੀ ਪਰਸੈਂਟ ਜਰਸੀ ਆ ਗਈ ਇਹ।
ਹਾਂ,
ਆਰਡਰ ਤੇ ਮਾਰ ਦੇ ਗਰੀ ਕੈਮਰਾ। ਇਹਦੇ ਨਾਲ ਬੱਚਾ ਕੀ ਹੈ ਜੀ?
ਇਹਦੇ ਮਗਰ ਬੱਸਾ ਜੀ।
ਤੋਰ ਬਾਈ ਖੋਲ ਕੇ। ਸੂਆ ਕਿਹੜਾ ਦਾ?
ਸੂਆ ਦੂਜਾ ਜੀ।
ਕਿੰਨੇ ਕੁ ਦਿਨ ਦੀ ਸੂਈ ਹੋ ਗਈ?
ਇਹਨੂੰ ਹੋ ਗਏ ਪੰਜ ਦਿਨ ਦੀ ਸੂਈ ਨੂੰ।
ਕਿੰਨਾ ਕੁ ਬੋਲਾ ਹਾਜ਼ਰਾ ਹੁਣ?
ਬੌਲਾ ਇਹਦੇ ਥੱਲੇ ਵੀਹ ਪਲੱਸ ਹੀ ਆ ਜੀ।
ਵੀਹ ਤੋਂ ਬਾਹਰੇ।
ਹਾਂ, ਬਾਈ ਕਿਲੋ ਮੰਨ ਕੇ ਚੱਲੋ।
ਠੀਕ ਆ ਗੱਲ।
ਹਾਂ,
ਤੇ ਪਸ਼ੂ ਸੱਜਣੋਂ ਤੁਹਾਨੂੰ ਦੁੱਧ ਵਾਲੇ ਦਿਖਾਵਾਂਗੇ, ਆਰਡਰ ਕੁਆਲਟੀਆਂ, ਥਣਾਂ ਦੇ ਸਾਈਜ਼ ਉਹ ਬਾ ਕਮਾਲ ਹੀ ਮਿਲਣਗੇ, ਕਿਉਂਕਿ ਕੰਮ ਬਾਈ ਦਾ ਤਜਰਬੇ ਵਾਲਾ, ਟੁੱਟਵਾਂ ਲੇਵਾ ਨਹੀਂ ਮਿਲੂਗਾ ਕਿਸੇ ਵੀ ਬੈੜ ਦੇ। ਇਹਦਾ ਜਿਹੜਾ ਦੁੱਧ ਹੋਊਗਾ, ਇਹਦਾ ਦੁੱਧ ਐ ਸਮਝ ਲਓ ਤੁਸੀਂ ਵੀ ਇੱਕ ਮੱਝ ਲੈ ਲਈ, ਮੱਝ ਦੇ ਬਰਾਬਰ ਹੀ ਰਹੂਗਾ ਇਹਦਾ ਦੁੱਧ, ਜਿਹੜੀ ਕ੍ਰੋਸ ਅੰਗ 'ਚ ਬੈੜ ਆ ਜਾਂਦੀ ਆ ਜਾਂ ਜਰਸੀ 'ਚ ਆ ਗਈ, ਕਿਉਂਕਿ ਜਰਸੀ ਦੀ ਜਿਹੜੀ ਫੈਟ ਪਰਸੈਂਟੇਜ ਹੁੰਦੀ ਆ ਉਹ ਮੱਝਾਂ ਦੇ ਮੁਕਾਬਲੇ ਬਾਈ ਵਧੀਆ ਹੁੰਦੀ ਆ ਤੇ ਐਚ ਐਫ ਦੇ ਮੁਕਾਬਲੇ ਥੋੜੀ ਜ਼ਿਆਦਾ ਹੁੰਦੀ ਆ। ਇੱਥੋਂ ਦਿਖਾ ਦੀ ਗਰੀ ਆਰਡਰ ਤੇ ਨਾੜਾਂ ਨੂੜਾਂ ਕਰਾ ਦੇ ਚੈੱਕ। ਚਬੋ ਚੋਣ ਚਬਾਉਣ ਦੀ ਕਿਵੇਂ ਬਾਈ?
ਜਮਾ ਓਕੇ ਜੀ, ਸੌ ਦੀ ਸੌ ਆ। ਚੋਣ ਚ ਬਾਅਦ ਨਹੀਂ ਮਾੜੀ ਬੈੜ ਮਿਲੂ ਜੀ ਤੁਹਾਨੂੰ।
ਹੈਗੀ ਹੈਗੀ ਗਰਲੈਂਡੋ ਜੀ ਧਰਤੀ ਜਿਵੇਂ ਅੱਗੇ ਕਰਨ ਵਾਲਾ ਕੰਮ ਆ।
ਗਰਲੈਂਡੋ ਨੂੰ ਵੀ ਮਾਤ ਪਾਉਂਦੀ ਹੈ ਜੀ, ਗਰਲੈਂਡੋ ਨੂੰ ਵੀ ਮਾਤ ਪਾਉਂਦੀ ਹੈ। ਬਾਕੀ ਠੰਡੀ ਸੀਲ ਦੇਖੋ, ਜਾਂ ਇੱਧਰ ਦੀ ਬਹਿ ਕੇ ਮਾਰ ਦੋ ਧਾਰਾ।
ਠੀਕ ਹੈ ਗੱਲ, ਠੀਕ ਹੈ ਗੱਲ। ਆ ਚੋਣ ਦੀ ਖਰੀ ਆ ਗਰੀ ਓਏ, ਆਹ ਦੇਖ ਤੇਰੇ ਕੈਮਰੇ ਤੱਕ ਹੀ ਆ ਜੂਗੀ ਧਾਰ।
ਇਹਦੇ ਪੈਸੇ ਕਿੰਨੇ ਲੈ ਲਾਂਗੇ?
ਇਹਦੇ ਪੈਸੇ ਪਝੱਤਰ ਹਜ਼ਾਰ ਚ ਇਹਦਾ ਮਾਨਤਾਨ ਕਰ ਦਾਂਗੇ।
ਪਚੱਤਰ ਪਚੱਤਰ ਚੋਂ ਮਾਨਤਾਨ ਬਾਈ ਕਹਿੰਦਾ ਇਹਦਾ ਵੀ ਕਰ ਦਾਂਗੇ।
ਹਾਂ,
ਇੱਕ ਪਚੱਤਰ ਚੋਂ ਮਾਨਤਾਨ ਵਾਲੀ ਉਧਰ ਆ, ਜੋੜੀ ਚਾਹੇ ਉਹਦੇ ਨਾਲ ਬਣਾ ਲਿਓ, ਜਿਹੜੀ ਮਰਜ਼ੀ ਪਸ਼ੂ ਦੋ ਖਰੀਦ ਲਿਓ ਇਕੱਠੇ।
ਜੋੜੀਆਂ ਬਣਨ ਵਾਲੇ ਨੇ ਜੀ, ਸਾਰੇ ਚੰਗੇ ਹੀ ਨੇਗੇ।
ਠੀਕ ਹੈ ਗੱਲ। ਹਾਂ, ਜੋੜੀਆਂ 'ਚ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ। ਔਰ ਰੇਟ ਦਾ ਜੇ ਤੁਸੀਂ ਆਖੋ ਵੀ ਜਿਵੇਂ ਇਹਦਾ ਬਾਈ ਨੇ ਪਚੱਤਰ ਮੰਗ ਲਿਆ, ਵੀ ਕੋਈ ਸੱਠ ਪੈਂਹਠ ਵਾਲਾ ਕੇਸ ਨਹੀਂ ਹੈਗਾ।
ਹਾਂ, ਸੱਠ ਪੈਂਹਠ ਵਾਲਾ ਕੇਸ ਨਹੀਂ ਹੈਗਾ।
ਹਾਂ, ਵੀ ਉਹ ਸੱਜਣ ਤਾਂ ਨਾ ਹੀ ਚਾਹੇ ਖੇਚਲਾ ਕਰਿਓ ਫੋਨ ਲਾਉਣ ਦੀ।
ਆਪਾਂ ਉਹੋ ਜਿਹਾ ਮੁੱਲ ਹੀ ਨਹੀਂ ਕਰਦੇ ਹੈਗੇ ਜੀ ਆਪਾਂ।
ਹਾਂ, ਬਾਕੀ ਕੁਆਲਿਟੀ ਵਾਲੀ ਚੀਜ਼ ਆ। ਇੱਥੋਂ ਗਰੀ ਲੰਬੀ ਲੰਬੀ ਦਿਖਾ ਦੀ, ਲੰਮੀ ਲੰਮੀ ਕਿੰਨੀ ਆ ਬੱਚੀ। ਐ ਮੰਨ ਲਓ ਵੀ ਜਿਹੜੀ ਇਹਦੀ ਲੰਬਾਈ ਆ ਐਚ ਐਫ ਬੈਡ ਦੇ ਮੁਕਾਬਲੇ ਆ, ਪਚਾਸੀ ਪਰਸੈਂਟ ਜਰਸੀ ਦੇ ਵਿੱਚ ਆ ਗਈ। ਜਰਸੀ ਦੇ ਬੱਚੇ ਅੱਗੇ ਟੌਪ ਦੇ ਤਿਆਰ ਕਰ ਦੂਗੀ ਜਾ ਕੇ, ਜਿਹੜੇ ਭਰਾ ਨੇ ਬਰੀਡਿੰਗ ਤੇ ਵੀ ਕੰਮ ਕਰਨਾ ਤੇ ਮੌਸਮ ਵੀ ਸਾਰੇ ਚੱਲੂਗੀ।
ਪੂਰੇ ਵਧੀਆ ਜੀ, ਪੂਰੇ ਵਧੀਆ। ਹਾਂ,
ਤੇ ਆਹ ਤੁਹਾਨੂੰ ਹੁਣ ਜਰਸੀ ਦੀ ਤੋਹਫਾ ਦਿਖਾ ਦਿੰਦੇ ਇੱਕ। ਇਹਦਾ ਸੂਆ ਕਿਹੜਾ ਬਾਈ?
ਇਹਦਾ ਪਹਿਲਾ ਦੋ ਦੰਦ ਵੱਛੀ ਆ।
ਪਹਿਲਣ ਆ।
ਹਾਂ, ਦੰਦ ਵੀ ਕਿਹੜਾ ਚੈੱਕ ਕਰਾ ਦਿੰਦੇ ਆਪਾਂ।
ਤੋਰ ਖੋਲ ਕੇ ਆ ਜਾ, ਆ ਜਾ ਗਰੀ ਓਏ, ਦੰਦ ਵੀ ਦਿਖਾ ਦੇ, ਕਰਾ ਦੇ ਤਸੱਲੀ। ਕਈ ਭਰਾਵਾਂ ਨੂੰ ਹੁੰਦਾ ਵੀ ਪਤਾ ਨਹੀਂ ਵਪਾਰੀ ਉਦਾਂ ਹੀ ਕਹਿ ਦਿੰਦੇ ਆ।
ਦੇਖੋ ਜੀ,
ਬਾਬਾ ਜ਼ਿਆਦਾ ਪਰੇਸ਼ਾਨ ਨਾ ਕਰ, ਕੋਈ ਗੱਲ ਨਹੀਂ, ਇਹਦਾ ਭਰਾ ਆਊਗਾ ਨੇੜੇ ਆ ਕੇ ਜੇ ਤਸੱਲੀ ਕਰ ਲੇ। ਕੱਦ ਸੋਹਣਾ ਰੱਖਦੀ ਆ, ਦੰਦਾਂ 'ਚ ਦੋ ਦੰਦ ਆ। ਇਹ ਆ ਗਈ ਪਿਓਰ ਜਰਸੀ ਦੇ ਵਿੱਚ ਹੀ ਤੇ ਰੰਗ ਰੁੰਗ ਵੀ ਬਹੁਤ ਸੋਹਣਾ ਬੱਚੀ ਦਾ, ਤੇ ਬਾਕੀ ਮਜ਼ਬੂਤ ਢਾਂਚੇ ਦੀ ਆ ਗਈ ਜਾਨ ਵਾਲੀ। ਇਹਦੇ ਦਿਨ ਕਿੰਨੇ ਬਾਕੀ ਨੇ ਬਾਈ?
ਇਹਦੇ ਤਾਂ ਦਸ ਪਏ ਨੇ ਜੀ।
ਦਸ ਦਿਨ ਪੈਂਡਿੰਗ ਨੇ।
ਹਾਂ,
ਆਈਡੀਆ ਜਾਂ ਕਿੰਨਾ ਕੁ ਦੁੱਧ ਪਾ ਸਕਦੀ ਆ ਇਹ?
ਐਡੀ ਅਠਾਰਾਂ ਕਿਲੋ ਪੂਰਾ ਵਧੀਆ ਠੰਡਾ ਕਰਕੇ ਦੁੱਧ ਪਾਊਗੀ।
ਤੇ ਬਾਕੀ ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦਾ, ਕਿਉਂਕਿ ਪਹਿਲਣ ਪਸ਼ੂ ਹੈ, ਪਹਿਲਣ ਪਸ਼ੂ ਹੈ ਨਾ, ਇੱਕ ਆਪਾਂ ਤੁਹਾਨੂੰ ਇਹ ਗੈਸ ਜਾਂ ਮਾਰ ਕੇ ਦੱਸਦੇ ਆ, ਇੱਕ ਆਈਡੀਆ ਜਿਹਾ ਹੁੰਦਾ, ਬਾਕੀ ਆਈਡੀਆ ਖਰੀਦਣ ਵਾਲੇ ਭਰਾਵਾਂ ਨੇ ਲਾਉਣਾ, ਕਿਉਂਕਿ ਦਸ ਦਿਨ ਦੀ ਕੱਚੀ ਆ, ਬਾਨਾ ਬੋਨਾ ਬਹੁਤ ਆ। ਪਰ ਜਿਵੇਂ ਤੁਹਾਨੂੰ ਮੈਂ ਸ਼ੁਰੂ 'ਚ ਹੀ ਦੱਸਿਆ ਸੀ ਵੀ ਆਰਡਰ ਕੁਆਲਿਟੀ ਟੁੱਟਵੀਂ ਨਹੀਂ ਮਿਲਦੀ ਤੁਹਾਨੂੰ ਕਿਸੇ ਵੀ ਪਸ਼ੂ ਦੇ, ਆਰਡਰ ਕੁਆਲਿਟੀ ਬਹੁਤ ਸ਼ਾਨਦਾਰ ਮਿਲੂਗੀ, ਮਜ਼ਬੂਤ ਜੜ ਵਾਲਾ ਆਰਡਰ ਮਿਲੂਗਾ। ਥਣ ਸਿੰਗਲ ਚਾਰ ਨੇ। ਇਹਦੇ ਅੱਜ ਕਿੰਨੇ ਰੁਪਏ ਲੈ ਲਾਂਗੇ?
ਇਹਦਾ ਅੱਜ ਆਪਾਂ ਪਚਵੰਜਾ ਹਜ਼ਾਰ ਚ ਮਾਨਤਾਨ ਕਰ।
ਸਾਮ ਸੂਮ ਜੀ ਵਾਲੇ ਛੱਡ ਦਾਂਗੇ।
ਹਾਂ, ਨਹੀਂ ਤਾਂ ਤੈਨੂੰ ਹੀ ਪਤਾ ਹੀ ਆ ਤਿਆਰ ਹੋ ਕੇ ਬੱਸੀ ਕਿੰਨੇ ਦੀ ਹੈਗੀ।
ਤੇ ਜੋ ਬਾਈ ਕਹਿੰਦਾ ਠੀਕ ਹੈ ਗੱਲ, ਕਹਿੰਦਾ ਸਾਮ ਸੂਮ ਵਾਲੇ ਛੱਡ ਦਾਂਗੇ, ਜੋ ਕੋਈ ਵਪਾਰੀ ਸੱਜਣ ਵੀ ਦਸ ਦਿਨ ਸਾਂਭ ਕੇ ਦੋ ਰੁਪਏ ਕਮਾ ਸਕਦਾ।
ਹਾਂ ਹਾਂ ਹਾਂ
ਤੇ ਹੁਣ ਗਾਰੀ ਲਿਆ ਕੈਮਰਾ ਇੱਧਰਲੇ ਬੰਨੇ। ਇਹ ਆ ਗਈ ਬਾਈ ਐਚ ਐਫ ਕ੍ਰੋਸ ਚ ਹਨਾ,
ਹਾਂ, ਇਹ ਚਾਰ ਦੰਦ ਆ ਬੱਸੀ।
ਚਾਰ ਦੰਦ, ਸੂਆ ਇਹਦਾ?
ਹੂੰ, ਸੂਆ ਪਹਿਲਾ,
ਤੋਰ ਖੋਲ ਕੇ, ਥਣ ਬੜਾ ਲੱਗਿਆ ਪਹਿਲਣ ਦੇ ਹਿਸਾਬ ਨਾਲ।
ਥਣ ਪੂਰਾ ਵਧੀਆ ਜੀ।
ਦੰਦਾਂ 'ਚ ਆ ਗਈ ਚਾਰ ਦੰਦ, ਸੂਆ ਆ ਗਿਆ ਪਹਿਲਾ। ਤੇ ਇਹ ਆ ਗਈ ਗਰਮੀ 'ਚ ਚੱਲਣ ਵਾਲੀ ਆਈਟਮ ਆ, ਗਰਮੀ ਸਰਦੀ ਬਰਸਾਤ ਬਰਸੂਤ ਸਾਰੇ ਮੌਸਮਾਂ 'ਚ ਹੀ ਚੱਲੂਗੀ, ਜਿਹੜੇ 'ਚ ਮਰਜ਼ੀ ਲਾ ਦਿਓ ਇਹਨੂੰ। ਥਣ ਇਹਨੂੰ ਲੱਗਿਆ ਮੱਝਾਂ ਨਾਲ ਦਾ ਮੋਟਾ ਫੁੱਲ, ਤੇ ਜਦੋਂ ਚੇਪਾ ਚੂਪਾ ਲਾਇਆ ਮਾਰਦੀ ਆ ਮੋਟਾ ਪੂਰਾ।
ਮੈਂ ਕਹਣਾ ਜੀ ਕਾਹਨੂੰ ਸੇੜੇ ਸੇੜ ਦੰਦ,
ਲੱਗ ਲੱਗਦਾ ਜੀ ਥੱਲੇ ਬਹਿ ਕੇ, ਲੱਗਦਾ ਜੀ ਥੱਲੇ ਬਹਿ ਕੇ ਬਾਈ ਕਹਿੰਦਾ ਚੇਪਾ ਲਾਉਂਦੇ ਲਾਉਂਦੇ ਜਿਵੇਂ ਚਬਾਈ ਵਾਲਾ ਕੰਮ ਹੀ ਹੋਊਗਾ ਨਾ।
ਪੂਰਾ ਵਧੀਆ ਜੀ। ਹਾਂ, ਪੂਰਾ ਵਧੀਆ ਜੀ, ਪੂਰਾ।
ਸੁਭਾਅ ਦੀ ਕਿਵੇਂ ਆ ਇਹ?
ਸੁਭਾਅ ਦੀ ਠੰਡੀ ਹੈ ਜੀ।
ਠੰਡੀ ਬਿਲਕੁਲ।
ਹਾਂ ਹਾਂ,
ਦੰਦਾਂ 'ਚ ਪਿਓਰ ਚਾਰ ਦੰਦ ਆ, ਦੰਦਾਂ 'ਚ ਆ ਗਈ ਚਾਰ ਦੰਦ। ਬੱਚੀ ਇਹ ਵੀ ਚੰਗੀ ਆ। ਤੇ ਇਹਦਾ ਪੈਸੇ ਕਿੰਨੇ ਲੈ ਲਾਂਗੇ ਆਪਾਂ?
ਇਹਦਾ ਪੰਜਾਹ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ ਆਪਾਂ।
ਤੇ ਉਹਦਾ ਕਰ ਦਿਆਂਗੇ ਪਚਵੰਜਾ ਜੀ।
ਹਾਂ,
ਤੇ ਜੋੜਾ ਕਿੰਨੇ ਕੁ ਦਾ ਹੋ ਜਾਊਗਾ ਫਿਕਸ ਜਿਹਾ?
ਜਮੀ ਫਿਕਸ ਬੀਜ ਚੋਂ ਤਾਂ ਛੋਟ ਕਰਨੀ ਆ
ਜੋੜਾ ਪੂਰੇ ਲੱਖ ਦਾ ਜੋੜਾ ਕਰ ਦਾਂਗੇ।
ਪੂਰੇ ਦਾ।
ਹਾਂ
ਹਾਂ, ਉਹ ਚ ਛੋਟ ਬਾਈ ਮਰਜ਼ੀ ਦੀ ਕਰ ਦੂਗਾ, ਚਾਹੇ ਦੋਨਾਂ ਚੋਂ ਸੌ ਸੌ ਕਰ ਦੇ, ਚਾਹੇ ਦੋਨਾਂ ਚੋਂ ਤੁਹਾਨੂੰ ਦੋ ਦੋ ਸੌ ਕਰ ਦੇ, ਕਿਉਂਕਿ ਇੱਕ ਫਿਕਸ ਜਿਹਾ ਰੇਟ ਕਰਾਇਆ ਮੈਂ, ਕਿਉਂਕਿ ਰੇਟ ਵੀ ਵਾਜਬ ਆ ਤੇ ਵੇਚਣ ਵਾਲੇ ਭਰਾ ਨੂੰ ਵੀ ਇਹਦੇ ਚੋਂ ਨਫਾ। ਜੇ ਕੋਈ ਵੇਚਣ ਵਾਲਾ ਸੱਜਣ ਵੀ ਸਾਂਭ ਕਰਦਾ ਲਿਜਾ ਕੇ, ਉਹ ਦਿਨ ਕਹਿ ਕੇ ਕੱਢਦੀ ਆ ਪਰਲੀ ਦਾ।
ਦਿਨੋਂ ਹਫਤਾ ਕੱਢ ਜੂ ਜੀ।
ਠੀਕ ਆ, ਵੀ ਨੇੜ ਤੇੜ ਜੀ ਸੂਣਾ ਦੋਨਾਂ ਨੇ।
ਹਾਂ ਹਾਂ ਹਾਂ।
ਆ ਨੰਬਰ ਬੋਲ ਦਿਓ ਜੀ।
ਨੰਬਰ ਬਾਹਠ ਤਿੰਨ ਪਚਾਨਵੇਂ ਸੈਂਤੀ ਇੱਕ ਪਚਾਨਵੇਂ
ਹਾਂਜੀ, ਬਾਹਠ ਤਿੰਨ ਸੌ ਪਚਾਨਵੇਂ ਸੈਂਤੀ ਇੱਕ ਸੌ ਪਚਾਨਵੇਂ।
ਤੀਹ ਇੱਕ ਸੌ ਪਚਾਨਵੇਂ।
ਐਚ ਐਫ ਕ੍ਰੋਸ ਦਿਖਾਤੀ ਚਾਰ ਦੰਦ, ਦੋ ਦੰਦ ਜਰਸੀ ਦਿਖਾਤੀ ਤੇ ਪਚਾਸੀ ਪਰਸੈਂਟ ਵਾਲੀ ਜਰਸੀ ਦਿਖਾਤੀ। ਇੱਧਰ ਮੰਨ ਲਓ ਗਰਲੈਂਡੋ ਜਰਸੀ ਸਾਰਾ ਕੁਝ ਹੀ ਹੈ ਇਹ 'ਚ।
ਧਾਰਾਂ ਧੂਰਾਂ ਜਮਾ ਓਕੇ ਨੇ ਜੀ,
ਹਾਂ, ਤੇ ਦੋ ਬੜਾ ਉਧਰਲੇ ਬੰਨੇ ਦਿਖਾਤੀਆਂ, ਚੋਣ ਚਬਾਉਣ ਦੀਆਂ, ਥਣ ਦੇ ਸਾਈਜ਼ ਦੀਆਂ, ਆਰਡਰ ਦੀ ਸ਼ੇਪ ਦੀਆਂ, ਸਿਰਾ ਨੇ ਸਾਰੀਆਂ ਬੜਾਂ ਹਰੇਕ ਪੱਖ ਤੋਂ। ਤੇ ਨੰਬਰ ਬਾਈ ਵਰਗੇ ਦਾ ਸਕਰੀਨ ਤੇ ਲਾ ਦੂੰਗਾ। ਤੇ ਧਾਰਾਂ ਦਿਖਾ ਦੇ ਲੈ ਮਾਰ ਕੇ ਗਰੀ ਲਾ ਦੇ ਨੇੜੇ। ਆ ਬਿਨਾਂ ਬੱਚੇ ਤੋਂ ਬਹਿਣ ਵਾਲਾ ਸਿਸਟਮ ਹੀ ਆ। ਤੇ ਬਾਕੀ ਨੰਬਰ ਬਾਈ ਦਾ ਮੈਂ ਸਕਰੀਨ ਤੇ ਹੀ ਲਾ ਦੇਣਾ, ਜਿਹੜੇ ਸੱਜਣ ਨੂੰ ਇਹਨਾਂ 'ਚ ਬੈੜ ਜਿਹੜੀ ਵੀ ਪਸੰਦ ਆਊਗੀ ਉਹ ਤਸੱਲੀ ਕਰਨਾ ਤੁਹਾਡਾ ਫਰਜ਼ ਆ। ਤੇ ਬਾਕੀ ਚੋਣ ਚਬਾਉਣ ਦੀਆਂ ਸਾਰੀਆਂ ਓਕੇ ਨੇ, ਕਿਉਂਕਿ ਵਪਾਰੀ ਭਰਾ ਵੀ ਤਕਰੀਬਨ ਵੇਚਣ ਵਾਸਤੇ ਲੈ ਕੇ ਆਉਂਦੇ ਆ।
ਪੂਰੀਆਂ ਓਕੇ ਨੇ ਜੀ,
ਚੋਣ ਚਬਾਉਣ ਦੀਆਂ ਸਾਰੀਆਂ ਬੈੜਾਂ ਤਕਰੀਬਨ ਤਕਰੀਬਨ ਪਾਸ ਹੁੰਦੀਆਂ ਨੇ। ਤੇ ਉਹ ਵੀ ਉਹਦੀ ਵੀ ਦਿਖਾ ਦੇ ਗਰੀ ਇੱਕ ਵਾਰੀ। ਇਹਦੀ ਚਬਾਈ ਵਾਲੀ ਠੋਸ ਆ ਨਾ,
ਬਾਹਲੀ ਜੀ।
ਦੇਖ ਗਰੀ ਓਏ, ਮੋਗੇ ਕਰਨ ਵਾਲਾ ਕੰਮ ਹੀ ਆ। ਬਸ ਬਸ ਥੱਲੇ ਨਾ ਖਰਾਬ ਕਰ ਜਾਵੇ। ਤੇ ਬਾਕੀ ਗੱਲਬਾਤ ਕਰ ਲਿਓ ਬਾਈ ਨਾਲ। ਪਿੰਡ ਆ ਗਿਆ ਠੂਲੀ ਵਾਲ, ਤਹਿਸੀਲ ਤੇ ਜ਼ਿਲ੍ਹਾ ਬਾਈ ਦਾ ਬਰਨਾਲਾ। ਵਪਾਰ ਦਾ ਕੰਮ ਆ, ਰੂਟੀਨ ਚ ਇਸ ਘਰ ਚ ਤੁਹਾਨੂੰ ਪਸ਼ੂ ਮਿਲਦੇ ਰਹਿੰਦੇ ਆ। ਧੰਨਵਾਦ ਜੀ।